2023-24 ਤੇ 23-24 ਦੀ ਅਸੈਸਮੈਂਟ ਵਿੱਚ, ਕਾਇਆਕਲਪ ਦੀ ਅਸੈਸਮੈਂਟ ਵਿੱਚ ਸਾਡਾ Civil Hospital Pathankot district hospital ਜਿਹੜਾ ਹੈ, ਇਹ ਇੱਕ ਨੰਬਰ ਤੇ ਆਇਆ ਹੈਗਾ ਪੂਰੇ ਸੂਬੇ ਵਿੱਚ, ਪੂਰੇ Punjab ਵਿੱਚ। ਇਹਦੇ ਵਿੱਚ ਜਿਹੜੇ ਮਾਪਦੰਡ ਸੀਗੇ Checking ਦੇ, ਜਿਹੜਾ ਅਸੈਸਰਸ ਆਏ ਸੀਗੇ, ਕਿ ਹੁਸ਼ਿਆਰਪੁਰ ਤੋਂ ਆਏ ਸੀਗੇ, ਗੁਰਦਾਸਪੁਰ ਤੋਂ ਆਏ ਸੀਗੇ, ਉਹਨਾਂ ਨੇ ਬੜੀ ਹੀ ਸੂਖਸ਼ਮਤਾ ਨਾਲ ਜਿਹੜੀ ਹੈ ਜਾਂਚ ਕੀਤੀ ਸੀਗੀ ਤੇ ਉਸ ਜਾਂਚ ਵਿੱਚ ਸਾਡੇ 91 ਜਿਹੜੇ ਹੈਗੇ ਆ, 91 ਨੰਬਰ ਜਿਹੜੇ 100 ਵਿੱਚੋਂ ਆਏ ਹੈਗੇ ਆ, ਜਿਸ ਆਧਾਰ ਤੇ ਸਾਨੂੰ ਇੱਕ ਨੰਬਰ ਦੇ ਦਿੱਤਾ ਗਿਆ ਹੈਗਾ। ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਇਹ ਜਿਹੜਾ ਸਥਾਨ ਹੈਗਾ ਹੈ, ਅਗਲੇ ਸਾਲ ਵੀ ਜਿਹੜਾ ਮੇਨਟੇਨ ਕੀਤਾ ਜਾਏ ਤੇ ਇਹਦੇ ਲਈ ਜਿਹੜਾ ਸਾਡਾ Staff ਹੈਗਾ ਆ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ, ਚਾਹੇ ਸਾਡਾ ਪੈਰਾਮੈਡੀਕਲ Staff ਹੈ, ਚਾਹੇ ਸਾਡੇ ਵਾਰਡ ਅਟੈਂਡੈਂਟ ਹੈ, ਚਾਹੇ ਸਫਾਈ ਸੇਵਕ ਹੈਗੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਜਿਸ ਕਰਕੇ ਅਸੀਂ ਪਹਿਲੇ ਨੰਬਰ ਤੇ ਆ ਪਾਏ ਹੈਗੇ।
ਸਰ, ਕਿਹੜੀ ਕਿਹੜੀ ਚੀਜ਼ਾਂ ਦੀ ਇਹਦੇ ਦੌਰਾਨ Checking ਹੋਈ ਸੀ?
ਇਹਦੇ ਵਿੱਚ ਹਰ ਚੀਜ਼ ਦੀ ਬੜੀ ਹੀ ਸੂਖਸ਼ਮਤਾ ਨਾਲ ਜਾਂਚ ਹੁੰਦੀ ਹੈਗੀ ਹੈ, ਚਾਹੇ ਉਹ Equipment ਹੈਗਾ ਹੈ, ਚਾਹੇ ਉਹ ਸਾਫ਼ ਸਫਾਈ ਦਾ ਕੰਮ ਹੈਗਾ ਹੈ, ਚਾਹੇ ਉਹ ਪੇਸ਼ੈਂਟ ਕੇਅਰ ਦੀ ਗੱਲ ਹੈਗੀ ਹੈ ਜਾਂ ਜਿਹੜਾ ਰਿਕਾਰਡ ਕੀਪਿੰਗ ਹੈਗਾ ਹੈ ਜਿਹੜਾ, ਇਹ ਸਾਰੀ ਸਾਰੀ ਚੀਜ਼ਾਂ ਦੀ Checking ਕੀਤੀ ਜਾਂਦੀ ਹੈਗੀ। 2023-24 ਤੇ 23-24 ਦੀ ਅਸੈਸਮੈਂਟ ਵਿੱਚ, ਕਾਇਆਕਲਪ ਦੀ ਅਸੈਸਮੈਂਟ ਵਿੱਚ ਸਾਡਾ Civil Hospital Pathankot district hospital ਜਿਹੜਾ ਹੈ, ਇਹ ਇੱਕ ਨੰਬਰ ਤੇ ਆਇਆ ਹੈਗਾ ਪੂਰੇ ਸੂਬੇ ਵਿੱਚ, ਪੂਰੇ Punjab ਵਿੱਚ। ਇਹਦੇ ਵਿੱਚ ਜਿਹੜੇ ਮਾਪਦੰਡ ਸੀਗੇ Checking ਦੇ, ਜਿਹੜਾ ਅਸੈਸਰਸ ਆਏ ਸੀਗੇ, ਕਿ ਹੁਸ਼ਿਆਰਪੁਰ ਤੋਂ ਆਏ ਸੀਗੇ, ਗੁਰਦਾਸਪੁਰ ਤੋਂ ਆਏ ਸੀਗੇ, ਉਹਨਾਂ ਨੇ ਬੜੀ ਹੀ ਸੂਖਸ਼ਮਤਾ ਨਾਲ ਜਿਹੜੀ ਹੈ ਜਾਂਚ ਕੀਤੀ ਸੀਗੀ ਤੇ ਉਸ ਜਾਂਚ ਵਿੱਚ ਸਾਡੇ 91 ਜਿਹੜੇ ਹੈਗੇ ਆ, 91 ਨੰਬਰ ਜਿਹੜੇ 100 ਵਿੱਚੋਂ ਆਏ ਹੈਗੇ ਆ, ਜਿਸ ਆਧਾਰ ਤੇ ਸਾਨੂੰ ਇੱਕ ਨੰਬਰ ਦੇ ਦਿੱਤਾ ਗਿਆ ਹੈਗਾ। ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਇਹ ਜਿਹੜਾ ਸਥਾਨ ਹੈਗਾ ਹੈ, ਅਗਲੇ ਸਾਲ ਵੀ ਜਿਹੜਾ ਮੇਨਟੇਨ ਕੀਤਾ ਜਾਏ ਤੇ ਇਹਦੇ ਲਈ ਜਿਹੜਾ ਸਾਡਾ Staff ਹੈਗਾ ਆ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ, ਚਾਹੇ ਸਾਡਾ ਪੈਰਾਮੈਡੀਕਲ Staff ਹੈ, ਚਾਹੇ ਸਾਡੇ ਵਾਰਡ ਅਟੈਂਡੈਂਟ ਹੈ, ਚਾਹੇ ਸਫਾਈ ਸੇਵਕ ਹੈਗੇ, ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਜਿਸ ਕਰਕੇ ਅਸੀਂ ਪਹਿਲੇ ਨੰਬਰ ਤੇ ਆ ਪਾਏ ਹੈਗੇ।
ਸਰ, ਕਿਹੜੀ ਕਿਹੜੀ ਚੀਜ਼ਾਂ ਦੀ ਇਹਦੇ ਦੌਰਾਨ Checking ਹੋਈ ਸੀ?
ਇਹਦੇ ਵਿੱਚ ਹਰ ਚੀਜ਼ ਦੀ ਬੜੀ ਹੀ ਸੂਖਸ਼ਮਤਾ ਨਾਲ ਜਾਂਚ ਹੁੰਦੀ ਹੈਗੀ ਹੈ, ਚਾਹੇ ਉਹ Equipment ਹੈਗਾ ਹੈ, ਚਾਹੇ ਉਹ ਸਾਫ਼ ਸਫਾਈ ਦਾ ਕੰਮ ਹੈਗਾ ਹੈ, ਚਾਹੇ ਉਹ ਪੇਸ਼ੈਂਟ ਕੇਅਰ ਦੀ ਗੱਲ ਹੈਗੀ ਹੈ ਜਾਂ ਜਿਹੜਾ ਰਿਕਾਰਡ ਕੀਪਿੰਗ ਹੈਗਾ ਹੈ ਜਿਹੜਾ, ਇਹ ਸਾਰੀ ਸਾਰੀ ਚੀਜ਼ਾਂ ਦੀ Checking ਕੀਤੀ ਜਾਂਦੀ ਹੈਗੀ।